ਮਨ ਰੇ ਪ੍ਰਭ ਕੀ ਸਰਣ ਵਿਚਾਰੋ। ਪਹਿਲੀ ਉਦਾਹਰਨ ਦੇਣ ਲੱਗੇ ਨੇ। ਆ ਵੇਖ ਲਓ ਬਈ, ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰ ਦੀ ਸ਼ਰਨ ਤੱਕੀ, ਸਤਿਗੁਰ ਨੇ ਉਹਨਾਂ ਤੇ ਕਿਵੇਂ ਕਿਰਪਾ ਕੀਤੀ। ਸੰਗਤ ਜੀ, ਇਹ ਪ੍ਰੇਰਣਾ ਹੁੰਦੀ ਆ, ਪ੍ਰੇਰਣਾ। ਜਿਵੇਂ ਬੱਚਾ ਹੋਵੇ ਨਾ ਨਿੱਕਾ ਜਿਹਾ, ਤੁਹਾਡੇ ਸਭ ਦੇ ਘਰਾਂ 'ਚ, ਸਾਡੇ ਘਰ 'ਚ ਵੀ ਬੱਚੇ ਆ, ਤੁਹਾਡੇ ਵੀ ਬੱਚੇ ਆ। ਕਈ ਵਾਰੀ ਨਾ ਬੱਚੇ ਪੜ੍ਹਨ ਤੋਂ ਗੁਰੇਜ਼ ਕਰਦੇ ਆ, ਪੜ੍ਹਨ ਤੋਂ ਵੀ ਮੈਂ ਨਹੀਂ ਪੜ੍ਹਦਾ, ਘੱਟ ਪੜ੍ਹਦੇ ਆ, ਹੋਰਾਂ ਪਾਸੇ ਧਿਆਨ, ਦਿਮਾਗ, ਬੁੱਧੀ ਹੋਰਾਂ ਪਾਸੇ ਲਾਉਂਦੇ ਆ। ਤੇ ਉਦੋਂ ਸਿਆਣੇ ਮਾਪੇ ਪਤਾ ਕਿਵੇਂ, ਰੀਸ ਲੱਗਦੀ ਹੈ ਨਾ ਜਿਹੜੀ ਰੀਸ, ਬੰਦਾ ਤਾੜਨਾ ਨਾਲ ਉਨਾ ਕੰਮ ਨਹੀਂ ਕਰਦਾ ਗੁਰਮੁਖੋ ਜਿੰਨਾ ਰੀਸ ਨਾਲ ਕੰਮ ਕਰਦਾ ਹੈ। ਰੀਸ ਮਾੜੇ ਕੰਮਾਂ ਦੀ ਵੀ ਹੈ ਭਾਈ ਸੰਗਤੇ, ਤੇ ਰੀਸ ਚੰਗੇ ਕੰਮਾਂ ਦੀ ਵੀ ਹੈ। ਪਿੰਡ ਦੇ ਵਿੱਚ ਦਮਾਲੇ ਬੰਨ੍ਹਣ ਲੱਗ ਜਾਓ, ਦਮਾਲੇ ਲੱਗ ਜਾਓ ਸਜਾਉਣ, ਇੱਕ, ਦੋ, ਤਿੰਨ ਸਿੰਘ ਦਮਾਲੇ ਲੱਗ ਜਾਣ ਸਜਾਉਣ, ਉਹਨਾਂ ਨੂੰ ਵੇਖ ਕੇ ਰੀਸ ਲੱਗਦੀ ਹੈ। ਨਿੱਕੇ ਨਿੱਕੇ ਬੱਚੇ, ਬੱਚੇ ਛੱਡੋ, ਨੌਜਵਾਨ ਮੁਟਿਆਰਾਂ ਬੱਚੀਆਂ ਸਿਰਾਂ ਤੇ ਦਮਾਲੇ ਸਜਾਉਣ ਲੱਗ ਜਾਂਦੀਆਂ ਨੇ। ਆ ਮੈਂਬਰ ਸਾਹਿਬ ਬਹੇ ਆ, ਸਾਡੇ ਗੁਆਂਢੀ ਨੇ। ਤੇ ਸੰਗਤ ਜੀ, ਸਾਡੀ ਅਕੈਡਮੀ 'ਚ ਸਾਡੇ ਬੱਚੇ ਜਿਹੜੇ ਪੜ੍ਹਦੇ ਆ ਨਾ, ਉੱਥੇ ਬੜੀਆਂ ਲੜਕੀਆਂ ਮੈਂ ਤੁਹਾਨੂੰ ਵਿਖਾ ਸਕਦਾ, ਇਹਨਾਂ ਨੇ ਤੇ ਵੇਖੀਆਂ। ਫਾਰਨ ਕੰਟਰੀ ਵੀ ਬੱਚੀਆਂ ਉਹ ਆਪਦੇ ਬਾਲ ਬੱਚੇਦਾਰ ਹੋ ਗਈਆਂ, ਵਿਆਹੀਆਂ ਗਈਆਂ ਲੜਕੀਆਂ, ਜਿਨ੍ਹਾਂ ਦੇ ਘਰਾਂ ਵਿੱਚ ਸਿਰ ਤੇ ਦਮਾਲਾ ਕਦੇ ਬੰਦਿਆਂ ਨੇ ਨਹੀਂ ਸੀ ਬੰਨ੍ਹਿਆ, ਉਹ ਲੜਕੀਆਂ ਸਿਰਾਂ ਤੇ ਦਮਾਲੇ ਸਜਾਉਂਦੀਆਂ ਨੇ, ਫਾਰਨ ਕੰਟਰੀਆਂ 'ਚ ਵੀ ਵਿਆਹੀਆਂ ਨੇ ਗੁਰਮੁਖੋ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਰੀਸ ਲੱਗੀ। ਸਾਨੂੰ ਵੇਖ ਵੇਖ ਕੇ ਉਹਨਾਂ ਨੂੰ ਰੀਸ ਲੱਗੀ। ਆ ਜਿੰਨੇ ਬੱਚੇ ਤੁਹਾਡੇ ਸਾਹਮਣੇ ਬਹੇ ਆ, ਇਹਨਾਂ ਨੇ ਸਭ ਇਹ ਰੀਸ ਹੀ ਕੀਤੀ ਗੁਰਮੁਖੋ ਇਹਨਾਂ ਨੇ। ਤੇ ਰੀਸ ਚੰਗੇ ਕੰਮਾਂ ਦੀ ਵੀ ਆ ਤੇ ਰੀਸ ਉਹ ਵੀ ਆ ਗੁਰਮੁਖੋ। ਤੁਸੀਂ ਵੇਖਿਆ ਹੋਣਾ, ਤੁਹਾਡੇ ਪਿੰਡਾਂ 'ਚ ਵੀ ਫਿਰਦੇ ਆ, ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਗੰਜ ਕਢਾ ਕੇ ਪਿਛਲੇ ਪਾਸੇ ਸਿਰ ਦੇ ਉੱਤੇ ਸੰਗਤ ਜੀ ਪਤਾ ਨਹੀਂ ਕੀ ਕੀ ਡਿਜ਼ਾਈਨ ਪਵਾਉਂਦੇ ਆ, ਤੇ ਕੰਨਾਂ 'ਚ ਮੁੰਦਰਾਂ ਪਾ ਕੇ ਭੈੜੇ ਭੈੜੇ ਡਿਜ਼ਾਈਨ ਕਰਕੇ, ਨਾਂ ਤੋਂ ਹੀ ਪਤਾ ਲੱਗਦਾ ਵੀ ਬੰਦਾ ਹੈ। ਜੇ ਦੇਖਣਾ ਹੋਵੇ ਸ਼ਕਲ, ਸ਼ਕਲ ਵੇਖਣ ਤੇ ਐਂ ਪਤਾ ਲੱਗਦਾ ਗੁਰਮੁਖੋ ਕੋਈ ਜਾਨਵਰ ਹੀ ਤੁਰਿਆ ਆਉਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹਦੇ ਫੇਰ ਪਤਾ ਲੱਗਦਾ ਵੀ ਇਹਦੀ ਅੱਖਾਂ ਦੋ ਨੇ, ਬੰਦਾ ਹੈ ਤਾਂ, ਇਹਦੇ ਮੂੰਹ ਆ, ਹੱਥ ਪੈਰ। ਪਰ ਜੇ ਉਹਦਾ ਪਹਿਰਾਵਾ ਵੇਖੀਏ, ਉਹਦੀ ਸ਼ਕਲ ਵੇਖੀਏ, ਵੇਖਣ ਤੇ ਲੱਗਦਾ ਨਹੀਂ ਬੰਦਾ, ਕਿ ਆਪਾਂ ਨੂੰ ਲੱਗਦਾ ਜਾਨਵਰ ਤੁਰਿਆ ਫਿਰਦਾ। ਉਹ ਵੀ ਰੀਸ ਆ ਗੁਰਮੁਖ। ਰੀਸ ਚੰਗਿਆਂ ਕੰਮਾਂ ਦੀ ਵੀ ਆ ਤੇ ਰੀਸ ਮੰਦਿਆਂ ਕੰਮਾਂ ਦੀ ਵੀ ਆ। ਰਹੋ ਵਿਚਾਰ। ਫਿਰ ਮਹਾਰਾਜ ਇੱਥੇ ਰੀਸ ਲਾਉਂਦੇ ਨੇ। ਬੱਚੇ ਨੂੰ, ਪੜ੍ਹਦਾ ਨਾ ਹੋਵੇ ਬੱਚਾ, ਉਹਨੂੰ ਆਪਾਂ ਕਹਿੰਦੇ ਆ, ਕਿਸੇ ਵੱਡੇ ਅਫਸਰ ਦੀ ਗੱਡੀ ਲੰਘੀ ਜਾਂਦੀ ਹੋਵੇ ਗੁਰਮੁਖੋ, ਡੀਸੀ ਜਾਂਦਾ ਹੋਵੇ ਕਿਤੇ, ਐਸਐਸਪੀ ਜਾਂਦਾ ਹੋਵੇ, ਆਪਾਂ ਬੱਚੇ ਨੂੰ ਗੱਡੀ ਵੱਲ ਇਸ਼ਾਰਾ ਕਰਕੇ ਉਹਨੂੰ ਕਹਿੰਦੇ, ਉਹ ਵੇਖ, ਉਹ ਗੱਡੀ ਵੇਹਨਾ, ਲਾਲ ਬੱਤੀ ਵਾਲੀ ਗੱਡੀ ਜਾਂਦੀ ਹੈ, ਕਿੰਨੀ ਸਿਕਿਉਰਿਟੀ ਨਾਲ, ਕਿੰਨਾ ਤਾਮ ਝਾਮ, ਕਿੰਨਾ ਦਬਦਬਾ। ਉਹ ਕਹਿੰਦਾ, ਹਾਂ, ਇਹ ਤੈਨੂੰ ਪਤਾ ਕਿਵੇਂ ਬਣਿਆ? ਉਹ ਕਹਿੰਦਾ, ਕਿਵੇਂ ਬਣਿਆ? ਇਹਨੇ ਪੜ੍ਹਾਈ ਕੀਤੀ ਆ, ਤਾਂ ਬਣਿਆ।
ਇਹਨੇ ਪੜ੍ਹਾਈ ਕੀਤੀ ਆ ਤਾਂ ਬਣਿਆ। ਸੰਗਤ ਜੀ, ਮੈਂ ਦੋ ਤਿੰਨ ਇਦਾਂ ਦੇ IAS ਨੂੰ ਜਾਣਦਾ ਨਿੱਜੀ ਤੌਰ ਤੇ, ਜਿਨ੍ਹਾਂ ਦੀਆਂ ਮਾਵਾਂ ਲੋਕਾਂ ਦੇ ਘਰਾਂ ਵਿੱਚ ਗੁਰਮੁਖੋ ਜੂਠੇ ਭਾਂਡੇ ਮਾਂਜਦੀਆਂ ਸੀ। ਜਿਨ੍ਹਾਂ ਦੀਆਂ ਮਾਵਾਂ ਲੋਕਾਂ ਦੇ ਘਰਾਂ ਵਿੱਚ ਜੂਠੇ ਭਾਂਡੇ ਮਾਂਜਣੇ, ਗੋਹਾ ਚੱਕਣਾ ਲੋਕਾਂ ਦੇ ਘਰਾਂ ਦਾ, ਉਹਨਾਂ ਦੇ ਬੱਚੇ ਪੜ੍ਹੇ, IAS ਬਣੇ ਗੁਰੂ। ਤੇ ਬੱਚੇ ਨੂੰ ਕਹਿੰਦੇ ਆ ਵੀ ਜੇ ਇਹ ਬਣਨਾ, ਫਿਰ ਭਾਈ ਤੈਨੂੰ ਨੀਂਦ ਤਿਆਗਣੀ ਪੈਣੀ ਆ। ਆਸੇ-ਪਾਸੇ ਜਾਨਾ ਨਾ ਜਿਹੜਾ ਕਦੇ ਸ਼ਾਮ ਨੂੰ ਚੱਕਿਆ ਮੋਟਰਸਾਈਕਲ ਇੱਧਰ, ਚੱਕਿਆ ਮੋਟਰਸਾਈਕਲ ਇੱਧਰ, ਵੀ ਜੇ ਗੇੜੀਆਂ ਕੱਢੇਗਾ ਨਾ ਫੇਰ ਨਹੀਂ ਕੁਝ ਬਣਨਾ, ਫੇਰ ਨਹੀਂ। ਜੇ ਇਹਨਾਂ ਵਰਗਾ ਬਣਨਾ, ਬਾਕੀ ਸਭ ਕੰਮ ਛੱਡ ਦੇ, ਪੜ੍ਹਾਈ ਤੇ ਹੋ ਜਾ, ਕੱਲੀ ਪੜ੍ਹਾਈ ਕਰ। ਰੀਸ, ਇਹਨੂੰ ਕਹਿੰਦੇ ਰੀਸ ਲਾਉਣੀ, ਚੰਗੇ ਕੰਮਾਂ ਦੀ ਰੀਸ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਰੀਸ ਲਾ ਰਹੇ ਨੇ ਗੁਰਮੁਖ। ਕੀ ਕਹਿੰਦੇ ਮਹਾਰਾਜ? ਪਹਿਲਾਂ ਦੇਖੋ ਵਚਨ ਕਿਹਾ ਵੀ ਮਨ ਰੇ ਪ੍ਰਭ ਕੀ, ਬੋਲੋ ਜੀ ਸਾਰੀ ਸੰਗਤ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਸ਼ਰਨ ਵਿਚਾਰੋ।
ਫਿਰ ਮਹਾਰਾਜ ਨੇ ਦੱਸਿਆ ਵੀ ਜਿਹੜੇ ਜਿਹੜੇ ਸ਼ਰਨ ਆ ਗਏ ਉਹਨਾਂ ਦਾ ਕੀ ਬਣਿਆ। ਉਦਾਹਰਣ ਦਿੱਤੀ, ਜਿਹ ਸਿਮਰਤ ਗਣਕਾ ਸੀ ਉਦਰੀ, ਜਿਹੜੇ ਪਰਮੇਸ਼ਰ ਦਾ ਨਾਮ ਜਪ ਕੇ, ਗਣਕਾ, ਗਣਕਾ ਵੇਸ਼ਵਾ ਨੂੰ ਕਹਿੰਦੇ ਗੁਰਮੁਖ, ਜਿਹੜੇ ਪਰਮੇਸ਼ਰ ਦਾ ਨਾਮ ਜਪ ਕੇ ਇੱਕ ਵੇਸ਼ਵਾ ਦਾ ਉਧਾਰ ਹੋ ਗਿਆ। ਜਿਹ ਸਿਮਰਤ ਗਣਕਾ ਸੀ ਉਦਰੀ ਤਾਕੋ ਜਸ ਉਰ ਧਾਰੋ। ਤੇ ਤੂੰ ਵੀ ਆਪਣੇ ਹਿਰਦੇ ਵਿੱਚ ਉਸ ਪਰਮੇਸ਼ਰ ਦਾ ਜਸ, ਉਹਦੀ ਸੋਭਾ ਧਾਰਨ ਕਰ। ਤੂੰ ਵੀ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਧਾਰਨ ਕਰ। ਤਾਕੋ ਜਸ ਉਰ ਧਾਰੋ। ਅਗਲਾ ਇੱਕ ਪ੍ਰਮਾਣ ਹੋਰ ਦਿੱਤਾ ਮਹਾਰਾਜ ਨੇ ਫਿਰ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਜਿਹੜੇ ਪਰਮੇਸ਼ਰ ਦਾ ਨਾਮ ਜਪ ਕੇ ਧਰੂ ਅਟਲ ਹੋ ਗਿਆ ਤੇ ਨਿਰਭਉ ਪਦ ਪ੍ਰਾਪਤ ਕਰ ਲਿਆ। ਮਹਾਰਾਜ ਫਿਰ ਬਚਨ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਦੁੱਖਾਂ ਨੂੰ ਹਰਨ ਵਾਲਾ ਪਰਮੇਸ਼ਰ, ਫਿਰ ਮਨਾ ਰੱਬ ਨੂੰ ਤੂੰ ਕਾਹਤੋਂ ਭੁੱਲਿਆ ਫਿਰਦਾ? ਜੇ ਧਰੂ ਦਾ ਉਧਾਰ ਹੋ ਸਕਦਾ ਤੇ ਤੇਰਾ ਵੀ ਉਧਾਰ ਹੋ ਸਕਦਾ ਹੈ। ਸੰਗਤ ਜੀ, ਮਹਾਰਾਜ ਕਹਿੰਦੇ ਬਾਣੀ 'ਚ, ਕਾਹਤੋਂ ਭੁੱਲਿਆ ਫਿਰਦਾ, ਪਰਮੇਸ਼ਰ ਦਾ ਨਾਮ ਜਪ। ਪਰਮੇਸ਼ਰ ਦਾ ਨਾਮ ਜਪਣਾ ਗੁਰਮੁਖੋ ਕੋਈ ਬੱਚਿਆਂ ਦੀ ਖੇਡ ਨਹੀਂ, ਬੜੀ ਵੱਡੀ ਪਦਵੀ ਆ। ਪਰਮੇਸ਼ਰ ਦਾ ਨਾਮ ਜਪਣ ਵਾਸਤੇ ਇੱਕ ਥਾਂ ਤੇ ਜਾਣਾ ਪੈਣਾ, ਨੀਵਾਂ ਹੋ ਕੇ ਸੇਵਾ ਕਰਨੀ ਪੈਣੀ, ਤਕਲੀਫ ਝੱਲਣੀ ਪੈਣੀ, ਸਤ ਵਚਨ ਦਾ ਅਧਿਕਾਰੀ ਬਣਨਾ ਪੈਣਾ, ਹਾਂਜੀ ਹਾਂਜੀ ਕਹਿਣਾ ਪਏਗਾ। ਕਿੱਥੇ ਜਾਣਾ ਪਏਗਾ? ਕਿਸੇ ਸਾਧੂ ਦੀ ਸੰਗਤ ਵਿੱਚ ਜਾਣਾ ਪਏਗਾ। ਸੰਗਤ ਜੀ, ਭਲਵਾਨ ਬਣਨਾ ਹੋਵੇ ਕਿਸੇ ਬੱਚੇ ਨੇ, ਟੀਵੀ ਤੇ ਭੂਤਾਂ ਵਾਲੀਆਂ ਫਿਲਮਾਂ ਵੇਖ ਕੇ ਭਲਵਾਨ ਨਹੀਂ ਬਣਦਾ। ਭਲਵਾਨਾਂ ਦੀ ਸੰਗਤ ਕਰਨੀ ਪੈਣੀ, ਫੇਰ ਭਲਵਾਨ ਬਣੀਦਾ। ਵਕੀਲ ਬਣਨਾ ਹੋਵੇ, ਵਕੀਲਾਂ ਵਿੱਚ ਬਹਿਣਾ ਪਏਗਾ, ਫੇਰ ਵਕੀਲ ਬਣਦਾ ਬੰਦਾ। ਡਾਕਟਰ ਬਣਨਾ ਹੋਵੇ, ਡਾਕਟਰਾਂ ਦੇ ਵਿੱਚ ਬੈਠਣਾ ਪੈਣਾ, ਡਾਕਟਰਾਂ ਕੋਲ ਜਾਣਾ ਆਉਣਾ ਰੱਖਣਾ ਪਏਗਾ, ਫੇਰ ਡਾਕਟਰ ਬਣਦਾ ਬੰਦਾ। ਜੇ ਲੀਡਰ ਬਣਨਾ, ਰਾਜਨੀਤਿਕ ਲੀਡਰ ਬਣਨਾ, ਲੀਡਰਾਂ ਦੇ ਨਾਲ ਗੁਰਮੁਖੋ ਤਕਲੀਫਾਂ ਝੱਲਣੀਆਂ ਪੈਂਦੀਆਂ, ਫੇਰ ਜਾ ਕੇ ਲੀਡਰੀ ਮਿਲਦੀ ਆ ਬੰਦੇ ਨੂੰ, ਐਵੇਂ ਥੋੜਾ ਮਿਲ ਜਾਂਦੀ ਆ ਕਿਤੇ। ਜੇ ਕਿਸੇ ਨੇ ਕਿਸਾਨੀ ਸਿੱਖਣੀ ਹੋਵੇ ਨਾ, ਖੇਤੀਬਾੜੀ, ਤੇ ਸੰਗਤ ਜੀ ਫਿਰ ਗੋਲੀਆਂ ਖੇਡ ਕੇ ਥੋੜਾ ਕੋਈ ਬੰਦਾ ਖੇਤੀਬਾੜੀ ਸਿੱਖ ਸਕਦਾ। ਉਹਨੂੰ ਖੇਤੀਬਾੜੀ ਕਰਨ ਵਾਲੇ ਕਿਸਾਨਾਂ ਦੀ ਸੰਗਤ ਕਰਨੀ ਪੈਣੀ ਆ। ਇਸੇ ਕਰਕੇ ਜੇ ਨਾਮ ਜਪਣਾ ਹੈ, ਮਹਾਰਾਜ ਕਹਿੰਦੇ ਕਾਹਤੋਂ ਭੁੱਲਿਆ ਫਿਰਦਾ ਐਂ? ਉਹ ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ।
ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ।
ਭੁੱਲਿਆ ਫਿਰੇ ਮਨਾ ਮੇਰਿਆ, ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ, ਓ ਸਾਧੂਆਂ ਦਾ ਸੰਗ ਤਾਰ ਦੂ।
ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਨੂੰ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ।
ਵਾਹ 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 ਵਾਹ। ਵਾਹ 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 ਜੀ, ਸਾਧੂਆਂ ਦਾ ਸੰਗ ਤਾਰ ਦੂ। ਵਾਹ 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 ਵਾਹ, ਸਾਧੂਆਂ ਦਾ ਸੰਗ ਤਾਰ ਦੂ।
ਵਾਹ ਵਾਹ ਵਾਹ, ਸਾਧੂਆਂ ਦਾ ਸੰਗ ਤਾਰ ਦੂ। ਵਾਹ ਵਾਹ ਵਾਹ,
ਸਾਧੂਆਂ ਦਾ ਸੰਗ ਤਾਰ ਦੂ।
ਵਾਹ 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 ਵਾਹ, ਸਾਧੂਆਂ ਦਾ ਸੰਗ ਤਾਰ ਦੂ। ਵਾਹ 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 ਵਾਹ, ਸਾਧੂਆਂ ਦਾ ਸੰਗ ਤਾਰ ਦੂ।
ਕਾਹਤੋਂ ਭੁੱਲਿਆ ਫਿਰੈ ਮਨਾ ਮੇਰਿਆ,
ਸਾਧੂਆਂ ਦਾ ਸੰਗ ਤਾਰ ਦੂ।
ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ,
ਸਾਧੂਆਂ ਦਾ ਸੰਗ ਤਾਰ ਦੂ।
ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ। ਕਾਹਤੋਂ ਭੁੱਲਿਆ ਫਿਰੇ ਮਨਾ ਮੇਰਿਆ, ਸਾਧੂਆਂ ਦਾ ਸੰਗ ਤਾਰ ਦੂ।
ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਅਟਲ ਭਇਓ ਤਰੂੰ ਜਾ ਕੈ ਸਿਮਰ।